ਬੇਰੀ ਮਹੱਲਾ, ਫ਼ਿਰੋਜ਼ਪੁਰ ਸਿਟੀ, ਚੁੰਗੀ ਖਾਨਾ ਰੋਡ।
ਕੀ ਹੋਇਆ ਕੀ ਹੈ?
ਰਾਤੀ ਤਕਰੀਬਨ ਕੋਈ ਸਾਢੇ ਗਿਆਰਾਂ ਵਜੇ ਚੋਰ ਦੁਕਾਨ ਦਾ ਸ਼ਟਰ ਤੋੜ ਕੇ, ਸ਼ੀਸ਼ੇ ਵਾਲਾ ਗੇਟ ਲੱਗਿਆ ਸੀ, ਉਹ ਤੋੜ ਕੇ ਸਾਰੇ ਮੋਬਾਈਲ ਪਏ ਸੀ ਆਪਣੇ, ਜਿਨ੍ਹਾਂ ਦੇ ਸਾਡੇ ਕੋਲ ਸਾਰੇ ਐਮ ਏ ਨੰਬਰ, ਡੱਬੇ, ਬਾਕਸ ਸਭ ਕੁਝ ਸਾਡੇ ਕੋਲ ਅਵੇਲੇਬਲ ਹੈ। ਤਕਰੀਬਨ ਕੋਈ ਪੱਚੀ ਮੋਬਾਈਲ ਹੈਗੇ ਨੇ, ਨਾਲ ਸੱਤਰ ਅੱਸੀ ਹਜ਼ਾਰ ਰੁਪਇਆ ਹੈਗਾ ਜੀ, ਉਹ ਲੈ ਗਏ ਜੀ। ਪੁਲਿਸ ਆਈ ਹੈ, ਪਰ ਰਾਤ ਇਹਨਾਂ ਨੇ ਜਵਾਬ ਦੇਤਾ ਸਾਨੂੰ, ਕਹਿੰਦੇ ਜੀ ਜੋ ਹੋਣਾ ਸੀ ਹੋ ਗਿਆ, ਹੁਣ ਅਸੀਂ ਕੀ ਲੈਣਾ ਦੇਣਾ, ਤੁਸੀਂ ਆਓ ਥਾਣੇ ਆਓ, ਦੋ ਜਣੇ ਆ ਕੇ ਰਿਪੋਰਟ ਲਿਖਾ ਦਿਓ ਬਸ, ਕੋਈ ਸਾਡਾ ਕੋਈ ਲੈਣਾ ਦੇਣਾ ਨਹੀਂ। ਅੱਗੋਂ ਸਾਨੂੰ ਪੁਲਿਸ ਵਾਲੇ ਆਏ ਨੇ ਥਾਣੇ ਦੋ, ਤੇ ਉਹ ਕਹਿੰਦੇ ਰਾਤ ਨੂੰ, ਕਹਿੰਦੇ ਜੀ ਤੁਸੀਂ ਚੌਂਕੀਦਾਰ ਕਿਉਂ ਨਹੀਂ ਰੱਖਿਆ? ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜੋ ਵੀ ਹੈਗੀ ਹੈ। ਵੀਹ ਤੋਂ ਪੱਚੀ ਮੋਬਾਈਲ ਸੀ ਘੱਟੋ ਘੱਟ ਜੀ, ਜਿਹੜੇ ਅਸੀਂ ਲਿਖੀ ਜਾਂਦੇ ਕਿ ਸਾਨੂੰ ਪਤਾ ਹੈ ਕਿ ਆਹ ਵੀ ਮੋਬਾਈਲ ਹੈਗਾ ਸੀ, ਆਹ ਵੀ ਮੋਬਾਈਲ ਹੈਗਾ ਸੀ, ਆਹ ਵੀ ਮੋਬਾਈਲ ਹੈਗਾ ਸੀ। ਤਕਰੀਬਨ ਕੋਈ ਜਿੰਦੇ 'ਚ ਸੱਤ ਅੱਠ ਆਈਫੋਨ ਨੇ, ਠੀਕ ਹੈ ਜੀ, ਸੈਮਸੰਗ ਦੇ ਨੋਟ ਸੀਰੀਜ਼ ਦੇ ਫੋਨ ਹੈਗੇ ਨੇ, ਦੁਕਾਨਦਾਰਾਂ ਨੂੰ ਵੀ ਅਪੀਲ ਕਰਦਾ, ਕੋਈ ਮੋਬਾਈਲ ਵੇਚਣ ਆਵੇ ਤੇ ਪਲੀਜ਼ ਉਹਨੂੰ ਨਾ ਖੋਲ੍ਹਿਆ ਜਾਵੇ ਲੋਕ ਨੂੰ। ਤਕਰੀਬਨ ਕੋਈ ਦਸ ਕੁ ਸਾਲ ਹੋ ਗਏ ਜੀ।
ਹੂੰ।
ਹਾਂਜੀ ਹਾਂਜੀ, ਸੀਸੀਟੀਵੀ ਵੀ ਆਈ ਹੈ ਜੀ ਸਾਨੂੰ।
ਕੀ ਹੋਇਆ ਉਹਦੇ ਚ, ਕੀ ਇਹ ਨਜ਼ਰ ਆ ਰਿਹਾ?
ਉਹਦੇ 'ਚ ਵੇਖਿਆ ਜੀ, ਤਿੰਨ ਚੋਰ ਆਏ ਨੇ ਮੋਟਰਸਾਈਕਲ ਦੇ ਉੱਤੇ। ਇੱਕ ਦਾ ਮੂੰਹ ਬੰਨਿਆ, ਦੋ- ਇੱਕ ਨੇ ਟੋਪੀ ਲਿੱਤੀ ਏ, ਦੋਵਾਂ ਦੇ ਮੂੰਹ ਖੋਲੇ ਨੇ, ਇੱਕ ਕੋਲ ਪਿਸਟਲ ਵੀ ਹੈਗੀ ਹੈ। ਠੀਕ ਹੈ ਜੀ। ਉਹਨਾਂ ਨੇ ਪਹਿਲੇ ਸ਼ਟਰ ਤੋੜਿਆ, ਸ਼ਟਰ ਤੋੜਨ ਤੋਂ ਬਾਅਦ ਸਾਡੇ ਕੱਚ ਵਾਲਾ ਗੇਟ ਲੱਗਿਆ, ਉਹ ਉਹਨਾਂ ਨੇ ਇੱਟ ਮਾਰ ਕੇ ਤੋੜਿਆ ਤੋੜਿਆ ਤੋੜ ਕੇ ਉਹਨਾਂ ਦੇ ਇੱਕ ਚੋਰ ਦੇ ਸੱਟ ਵੀ ਲੱਗੀ ਏ। ਠੀਕ ਹੈ ਜੀ। ਉਹਦਾ ਖੂਨ ਸਾਰਾ ਇੱਥੇ ਪਿਆ ਹੈ, ਪੈਰ ਤੇ ਸੱਟ ਲੱਗੀ, ਉਹਦੇ ਖੂਨ ਸਾਰਾ ਸਾਡੇ ਵਗਿਆ ਪਿਆ ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਸਾਰੀ ਇੱਥੇ ਜਿੰਨੇ ਬੰਦ ਮੋਬਾਈਲ ਤੇ ਕੈਸ਼ ਪਿਆ ਸੀ, ਉਹ ਕੈਸ਼ ਤੇ ਮੋਬਾਈਲ ਲੈ ਗਏ ਨੇ। ਤੇ ਮਹੱਲੇ ਵਾਲਿਆਂ ਜਦੋਂ ਪਿੱਛੇ ਭੱਜੇ ਨੇ, ਵੇਖਿਆ ਕਿ ਚੋਰੀ ਹੋ ਗਈ ਹੈ, ਤੇ ਉਹਨਾਂ ਨੇ ਪਿਸਟਲ ਕੱਢੀ ਹੈ, ਜਿੰਦੇ ਕਿ ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਹੈ।
ਕਿੰਨੇ ਮੋਬਾਈਲ ਫੋਨ ਚੋਰੀ ਹੋਏ?
ਲਗਭਗ ਜੀ ਪੱਚੀ ਮੋਬਾਈਲ, ਵੀਹ ਤੋਂ ਪੱਚੀ ਮੋਬਾਈਲ, ਜਿਹਦੇ ਚ ਆਈਫੋਨ ਤੇ ਆਪਣਾ ਸੈਮਸੰਗ ਨੋਟ ਦਸ ਵਗੈਰਾ ਤੇ ਨੋਟ ਵੀਹ, ਇਦਾਂ ਦੇ ਫੋਨ ਜਿਹੜੇ ਮਹਿੰਗੇ ਹੁੰਦੇ ਆ, ਆਈਫੋਨ ਬਾਰਾਂ ਵਗੈਰਾ।
ਕੈਸ਼ ਕਿੰਨਾ ਲੈ ਗਏ?
ਸੱਤਰ ਤੋਂ ਅੱਸੀ ਹਜ਼ਾਰ ਸੀ ਜੀ ਕੈਸ਼।
ਕੀ ਨਾਮ ਹੈ ਤੁਹਾਡਾ ਪੂਰਾ?
ਚੰਚਲ ਮਿੱਤਲ।
ਕਮਿਊਨੀਕੇਸ਼ਨ ਜਿਹੜਾ ਮੋਬਾਈਲ ਦਾ, ਇਹ ਬੇਟਾ ਦਾ ਦੁਕਾਨ ਕਰਦਾ ਹੈ ਔਰ ਇਹ ਫੋਨ ਤੋਂ ਪੇਮੈਂਟ ਵਗੈਰਾ ਵੀ ਅੱਗੇ ਭੇਜਦਾ ਹੈ, ਜਿਸ ਕਰਕੇ ਇਹਦੇ ਤਕਰੀਬਨ ਸੱਤਰ ਹਜ਼ਾਰ ਰੁਪਇਆ ਜਿਹੜਾ ਇਹਦਾ ਚੋਰੀ ਹੋਇਆ ਦੁਕਾਨ ਤੇ, ਤੇ ਮੋਬਾਈਲ ਕਾਫੀ ਚੋਰੀ ਹੋ ਗਏ ਨੇ ਤੀਹ ਪੈਂਤੀ। ਅਸੀਂ ਐਫ ਆਈ ਆਰ ਦਰਜ ਕਰਕੇ ਜਲਦੀ ਅਸੀਂ ਚੋਰਾਂ ਨੂੰ ਪਕੜਨ ਦੇ ਵਿੱਚ ਕਾਮਯਾਬ ਹੋਵਾਂਗੇ।
ਤਾਂ ਸਰ
ਉਹ ਵੀ ਦੇਖੋ, ਜਦੋਂ ਤ- ਜਦੋਂ ਉਹਨਾਂ ਨੂੰ ਫੜ ਲਿਆ ਜਾਂ ਪਿਸਟਲ ਹੋਣਗੇ ਤਾਂ ਉਹ ਵੀ ਰਿਕਵਰ ਕੀਤੇ ਜਾਣਗੇ।
ਤਾਂ ਕੀ ਲੱਗਦਾ ਹੈ ਕਿ ਮਾਮਲਾ ਦਰਜ ਕਰ ਲਿਆ, ਉਹਦੇ ਤੇ ਕੀ ਕਾਰਵਾਈ ਅਗਲੀ ਹੋਊਗੀ?
ਮਾਮਲਾ ਦਰਜ ਕਰਕੇ ਜੋ ਅਸੀਂ ਤਕਨੀਕੀ ਤੌਰ ਤੇ ਵੀ ਹਰ ਤਰੀਕੇ ਨਾਲ ਅਸੀਂ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।